ਫਿਲਮ ਸ਼ੂਟ ਕਰਦਿਆਂ ਹੋਇਆਂ ਵੀ ਮੈਨੂੰ ਪਤਾ ਲੱਗ ਗਿਆ ਸੀਗਾ ਕਿ ਫਿਲਮ ਬਹੁਤ ਸੋਹਣੀ ਬਣ ਰਹੀ ਆ ਤੇ ਅੱਜ ਦੇਖ ਕੇ ਉਨਾ ਹੀ ਸਕੂਨ ਮਿਲਿਆ।
Jayy Randhawa ਫਿਲਮ ਵਿੱਚ ਤਾਂ ਭਰਾ ਸੀ, ਰੀਅਲ ਲਾਈਫ ਵਿੱਚ ਕਿਵੇਂ ਹੈਗੇ ਨੇ, ਤੁਹਾਡੇ ਨਾਲ ਰਹੇ ਨੇ ਲੰਬਾ ਟਾਈਮ?
ਬਹੁਤ ਬਹੁਤ ਸਾਲਾਂ ਤੋਂ ਜਾਣਦੇ ਇੱਕ ਦੂਜੇ ਨੂੰ, ਇੱਦਾਂ ਹੀ ਕੰਮ ਦੇ ਸਿਲਸਿਲੇ 'ਚ ਹੀ, ਜਿਵੇਂ ਕਦੇ ਇੰਟਰਵਿਊ ਕਰ ਲਿਆ ਜਾਂ ਉੱਦਾਂ ਹਨਾ, ਕੰਮ ਕੰਮ ਦੇ ਲਈ ਮਿਲਦੇ ਰਹੇ ਹਾਂ, ਪਰ ਮੇਰਾ ਇੱਕ ਉਹਨਾਂ ਦੇ ਨਾਲ ਸੌਫਟ ਕਾਰਨਰ ਹੈਗਾ ਹਮੇਸ਼ਾ ਤੋਂ ਹੀ। ਮੈਨੂੰ ਲੱਗਦਾ ਕਿ ਭੈਣਾਂ ਦੂਜੀਆਂ ਮਾਵਾਂ ਹੁੰਦੀਆਂ ਨੇ, ਤਾਂ ਉਹ ਆਪ ਭਾਵੇਂ ਤੰਗ ਰਹਿਣ, ਆਪ ਭਾਵੇਂ ਉਹਨਾਂ ਨੂੰ ਕੁਛ ਮਿਲੇ ਨਾ ਮਿਲੇ, ਪਰ ਉਹਨਾਂ ਨੂੰ ਇਹ ਹੁੰਦਾ ਕਿ ਹਰ ਭੈਣ ਦੀ ਮੈਨੂੰ ਲੱਗਦਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਮੇਰੇ ਨਾਲੋਂ ਵੱਧ ਮੇਰਾ ਭਰਾ ਖੁਸ਼ ਰਵੇ ਨਾ। ਜੇ ਤੁਹਾਡੀ ਭੈਣ ਵੀ ਹੋਊਗੀ ਤਾਂ ਉਹ ਵੀ ਤੁਹਾਡੀਆਂ ਹਰ ਇੱਕ ਚੀਜ਼ ਦੇ ਲਈ ਪੋਜੈਸਿਵ ਹੋਊਗੀ। ਆਪਾਂ ਨਾ ਕਹਿ ਦਿੰਦੇ ਹਾਂ ਕਿ ਫੈਮਿਲੀ ਫਿਲਮ ਆ, ਫੈਮਿਲੀ ਫਿਲਮ ਆ, ਪਰ ਫਿਰ ਵੀ ਪਿੱਛੇ ਜੇ ਕੁਛ ਫਿਲਮਾਂ ਮਤਲਬ ਇੱਦਾਂ ਦੀਆਂ ਸੀਗੀਆਂ ਤੇ ਜਿੱਥੇ ਸਾਨੂੰ ਲੱਗਿਆ ਕਿ ਆਪਾਂ ਬੱਚਿਆਂ ਨੂੰ ਵੀ ਨਾਲ ਲੈ ਕੇ ਜਾਵਾਂਗੇ, ਪਰ ਅਸੀਂ ਫਿਰ ਕਿਹਾ ਕਿ ਨਹੀਂ, ਇੱਥੇ ਨਹੀਂ ਲੈ ਕੇ ਜਾ ਸਕਦੇ। ਸੋ ਤੁਸੀਂ ਵੀ ਦੇਖੀ ਹੈ ਤਾਂ ਕੋਈ ਵੀ ਇੱਦਾਂ ਦਾ ਕੋਈ ਸੀਨ, ਕੋਈ ਡਾਇਲੋਗ, ਕੁਛ ਵੀ ਇੱਦਾਂ ਦਾ ਨਹੀਂ ਹੈ, ਵਰਬਲ ਨਾਨ ਵਰਬਲ, ਕਿ ਹਾਂ ਆਪਾਂ ਕਹੀਏ ਕਿ ਨਹੀਂ ਇੱਥੇ ਬੱਚਿਆਂ ਨੂੰ ਜਾਂ ਫੈਮਿਲੀ ਦੇ ਨਾਲ ਤੁਸੀਂ ਬੈਠ ਕੇ ਅਨਕੰਫਰਟੇਬਲ ਹੋ ਸਕਦੇ ਹੋ।
ਸੋ ਜੇ ਜੱਟ ਵਿਗੜ ਗਿਆ ਫਿਲਮ 'ਚ ਇੱਕ ਭੈਣ ਦਾ ਕਿਰਦਾਰ ਨਿਭਾਇਆ ਹੈ। ਅਸੀਂ ਫਿਲਮ ਦੇਖੀ ਹੈ, ਦਰਸ਼ਕ ਵੀ ਬੜੇ ਖੁਸ਼ ਹੈਗੇ ਨੇ, ਤੁਸੀਂ ਕਿੱਦਾਂ ਮਹਿਸੂਸ ਕੀਤਾ ਜੀ?
ਮੈਨੂੰ ਤਾਂ ਬਹੁਤ ਵਧੀਆ ਮਹਿਸੂਸ ਹੋ ਰਿਹਾ ਕਿਉਂਕਿ ਫਿਲਮ ਦੇਖ ਕੇ ਜਾਂ ਫਿਲਮ ਸ਼ੂਟ ਕਰਦਿਆਂ ਹੋਇਆਂ ਵੀ ਮੈਨੂੰ ਪਤਾ ਲੱਗ ਗਿਆ ਸੀਗਾ ਕਿ ਫਿਲਮ ਬਹੁਤ ਸੋਹਣੀ ਬਣ ਰਹੀ ਆ ਤੇ ਅੱਜ ਦੇਖ ਕੇ ਉਨਾ ਹੀ ਸਕੂਨ ਮਿਲਿਆ ਕਿ ਹਾਂਜੀ, ਸਾਰੀ ਟੀਮ ਨੇ ਜਿੰਨੀ ਮਿਹਨਤ ਕੀਤੀ ਆ, ਮਨੀ ਸਰ ਦੀ ਪੂਰੀ ਡਾਇਰੈਕਸ਼ਨ ਟੀਮ, ਪ੍ਰੋਡਕਸ਼ਨ ਟੀਮ, ਸਾਰਿਆਂ ਨੇ ਤਾਂ ਬਹੁਤ।
Jayy Randhawa ਫਿਲਮ ਵਿੱਚ ਤਾਂ ਭਰਾ ਸੀ, ਰੀਅਲ ਲਾਈਫ ਵਿੱਚ ਕਿਵੇਂ ਹੈਗੇ ਨੇ, ਤੁਹਾਡੇ ਨਾਲ ਰਹੇ ਨੇ ਲੰਬਾ ਟਾਈਮ ਫਿਲਮ ਦੌਰਾਨ?
ਹਾਂਜੀ, ਅਸੀਂ ਬਹੁਤ ਸਾਲਾਂ ਤੋਂ ਜਾਣਦੇ ਇੱਕ ਦੂਜੇ ਨੂੰ, ਇੱਦਾਂ ਹੀ ਕੰਮ ਦੇ ਸਿਲਸਿਲੇ 'ਚ ਹੀ, ਜਿਵੇਂ ਕਦੇ ਇੰਟਰਵਿਊ ਕਰ ਲਿਆ ਜਾਂ ਉੱਦਾਂ ਹਨਾ, ਕੰਮ ਕੰਮ ਦੇ ਲਈ ਮਿਲਦੇ ਰਹੇ ਹਾਂ, ਪਰ ਮੇਰਾ ਇੱਕ ਉਹਨਾਂ ਦੇ ਨਾਲ ਸੌਫਟ ਕਾਰਨਰ ਹੈਗਾ ਹਮੇਸ਼ਾ ਤੋਂ ਹੀ, ਤੇ ਉਹ ਮੈਨੂੰ ਵੈਸੇ ਵੀ ਭੈਣ ਕਹਿੰਦੇ ਨੇ ਤੇ ਮੈਨੂੰ ਬਹੁਤ ਚੰਗਾ ਲੱਗਦਾ। ਤੇ ਸ਼ਾਇਦ ਉਹ ਜਿਹੜਾ ਇੰਨੇ ਸਾਲਾਂ ਦਾ ਰਿਸ਼ਤਾ ਸੀਗਾ ਤਾਂ ਉਹਨੇ ਹੈਲਪ ਕੀਤਾ ਕਿ ਉਹ ਜਿਹੜੀ ਭੈਣ ਭਰਾ ਦੀ ਕੈਮਿਸਟਰੀ ਆ ਜਾਂ ਰਿਸ਼ਤਾ, ਉਹ ਸਕਰੀਨ 'ਤੇ ਹੋਰ ਸੋਹਣਾ ਲੱਗੇ।
ਜਿਹੜਾ ਤੁਸੀਂ ਵੀ ਕਿਰਦਾਰ ਕੀਤਾ ਇੱਕ ਭੈਣ ਭਰਾ ਦਾ ਜਿਹੜਾ ਪਿਆਰ ਹੁੰਦਾ, ਅਕਸਰ ਵੈਸੇ ਵੀ ਹੁੰਦਾ ਰੀਅਲ ਲਾਈਫ ਵਿੱਚ, ਭੈਣਾਂ ਭਰਾਵਾਂ ਬਾਰੇ ਬਹੁਤ ਸੋਚਦੀਆਂ ਨੇ, ਭਰਾ ਭਾਵੇਂ ਚਾਹੇ ਕੋਈ ਗਲਤ ਕੰਮ ਹੀ ਕਰ ਰਿਹਾ, ਭੈਣਾਂ ਫਿਰ ਵੀ ਉਸ ਤੇ ਪਰਦੇ ਪਾ ਦਿੰਦੀਆਂ ਨੇ।
ਹਾਂ, ਇਹ ਤੇ ਹੁੰਦਾ ਹੀ ਹੈ। ਮੈਨੂੰ ਲੱਗਦਾ ਕਿ ਭੈਣਾਂ ਦੂਜੀਆਂ ਮਾਵਾਂ ਹੁੰਦੀਆਂ ਨੇ, ਤਾਂ ਉਹ ਆਪ ਭਾਵੇਂ ਤੰਗ ਰਹਿਣ, ਆਪ ਭਾਵੇਂ ਉਹਨਾਂ ਨੂੰ ਕੁਛ ਮਿਲੇ ਨਾ ਮਿਲੇ, ਪਰ ਉਹਨਾਂ ਨੂੰ ਇਹ ਹੁੰਦਾ ਕਿ ਹਰ ਭੈਣ ਦੀ ਮੈਨੂੰ ਲੱਗਦਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਮੇਰੇ ਨਾਲੋਂ ਵੱਧ ਮੇਰਾ ਭਰਾ ਖੁਸ਼ ਰਵੇ ਨਾ। ਜੇ ਉਹਦੀ ਕੋਈ ਕਮੀ ਵੀ ਆ ਜਾਂ ਜੇ ਕੋਈ ਉਹਦੀ ਸ਼ਰਾਰਤ ਵੀ ਆ ਤਾਂ ਉਹ ਹਮੇਸ਼ਾ ਪਰਦਾ ਹੀ ਪਾਉਂਦੀ ਆ।
ਨਾਲੇ ਵੱਡੀ ਭੈਣ ਤਾਂ ਵੈਸੇ ਹੀ ਜਿਵੇਂ ਉਹ ਤੁਸੀਂ ਭੰਬੀਰੀਆਂ ਪੁਰਾਣੇ ਸਮੇਂ ਹੁੰਦੀਆਂ ਸੀ, ਜੇ ਕੋਈ ਖੋਹ ਲੈਂਦਾ ਸੀ ਤਾਂ ਉਹ ਭੈਣਾਂ ਦੇ ਪਿੱਛੇ ਛੋਟੇ ਛੋਟੇ ਲੜ ਪੈਂਦੇ ਹੁੰਦੇ ਸੀ, ਕਹਿੰਦੇ ਮੇਰੀ ਭੈਣ ਦੇ ਚੀਜ਼ਾਂ ਖੋਹ ਲਈਆਂ ਤੁਸੀਂ।
ਮੈਨੂੰ ਲੱਗਦਾ ਕਿ ਉਹ ਆਪਾਂ ਵੈਸੇ ਵੀ ਜਿਵੇਂ ਜੇ ਤੁਹਾਡੀ ਭੈਣ ਵੀ ਹੋਊਗੀ ਤਾਂ ਉਹ ਵੀ ਤੁਹਾਡੀਆਂ ਹਰ ਇੱਕ ਚੀਜ਼ ਦੇ ਲਈ ਪੋਜੈਸਿਵ ਹੋਊਗੀ, ਹੈ ਨਾ। ਮੇਰਾ ਭਰਾ ਜਿੱਦਾਂ ਬਾਹਰ ਰਹਿੰਦਾ ਹੈ ਤਾਂ ਹਲੇ ਵੀ ਉਹਦਾ ਘਰ ਜਦੋਂ ਮੈਂ ਜਾ ਕੇ ਪਿੱਛੇ ਦੇਖਦੀ ਹਾਂ ਤੇ ਮੈਨੂੰ ਹੁੰਦਾ ਕਿ ਇੱਥੇ ਉਹਦੀ ਆਹ ਚੀਜ਼ ਪਈ ਹੈ, ਇਹ ਕਿਹਨੇ ਛੇੜੀ ਹੈ, ਇੱਥੇ ਉਹਦੀ ਆਹ ਚੀਜ਼ ਸੀਗੀ।
ਜੇ ਤੁਹਾਡੇ ਬ੍ਰਦਰ ਬਾਹਰ ਰਹਿੰਦੇ ਰੀਅਲ ਹੈ?
ਹਾਂ, ਤੇ ਉਹ ਮੈਨੂੰ ਲੱਗਦਾ ਕਿ ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਜਾਂ ਬਚਪਨ ਦੀਆਂ ਚੀਜ਼ਾਂ ਮੈਨੂੰ ਹੁੰਦੀਆਂ ਕਿ ਇਹ ਉਹਦੀ ਚੀਜ਼ ਆ, ਸੰਭਾਲ ਕੇ ਰੱਖਣੀ ਆ।
ਪਰ ਫਿਲਮ ਵਿੱਚ ਤੁਸੀਂ ਮਹਿਸੂਸ ਨਹੀਂ ਹੋਣ ਦਿੱਤਾ ਹੁੰਦਾ ਨਾ, ਇੱਕ ਫਿਲਮ 'ਚ ਕਰੈਕਟਰ ਜਿਹੜਾ ਹੁੰਦਾ, ਲੱਗਿਆ ਵੀ ਸੱਚੀ ਸੱਕੇ ਭੈਣਾਂ ਹੈਗੇ ਤੁਸੀਂ।
Thank you so much. ਤੇ ਮੈਨੂੰ ਲੱਗਦਾ ਕਿ ਇਹਦਾ ਸਾਰਾ ਕ੍ਰੈਡਿਟ ਡਾਇਰੈਕਟਰ ਸਰ ਨੂੰ ਜਾਂਦਾ, ਮਨੀਸ਼ ਭੱਟ ਹੋਰਾਂ ਨੂੰ। ਡਾਇਰੈਕਟਰ ਦੇ ਹੱਥ ਹੁੰਦੀ ਆ ਸਾਰੀ ਫਿਲਮ ਤੇ ਜਿੰਨੇ ਵੀ ਆਰਟਿਸਟਾਂ ਨੇ ਕੰਮ ਕਰਨਾ ਉਹ ਵੀ ਉਹਨਾਂ ਦੇ ਹੀ ਹੱਥ ਹੁੰਦਾ।
ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਇਹ ਫਿਲਮ ਅਜਿਹੀ ਫਿਲਮ ਲੱਗੀ ਸਾਨੂੰ ਵੀ ਜਿਸ ਵਿੱਚ ਕੋਈ ਵੀ ਅਡਲਟ ਸੀਨ ਨਹੀਂ ਹੈਗਾ ਤੇ ਪੂਰੀ ਸਾਊਥ ਤੋਂ ਵੀ ਉੱਪਰ ਦੀ ਅਸੀਂ ਕਹਿ ਸਕਦੇ ਹਾਂ। ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ, ਇੱਕ ਫੈਮਿਲੀ ਪੈਕੇਜ ਹੈ?
ਆਪਾਂ ਨਾ ਕਹਿ ਦਿੰਦੇ ਆ ਕਿ ਫੈਮਿਲੀ ਫਿਲਮ ਆ, ਫੈਮਿਲੀ ਫਿਲਮ ਆ, ਪਰ ਫਿਰ ਵੀ ਪਿੱਛੇ ਜੇ ਕੁਝ ਫਿਲਮਾਂ ਮਤਲਬ ਇਦਾਂ ਦੀਆਂ ਸੀਗੀਆਂ ਤੇ ਜਿੱਥੇ ਸਾਨੂੰ ਲੱਗਿਆ ਕਿ ਆਪਾਂ ਬੱਚਿਆਂ ਨੂੰ ਵੀ ਨਾਲ ਲੈ ਕੇ ਜਾਵਾਂਗੇ, ਪਰ ਅਸੀਂ ਫਿਰ ਕਿਹਾ ਕਿ ਨਹੀਂ, ਇੱਥੇ ਨਹੀਂ ਲੈ ਕੇ ਜਾ ਸਕਦੇ। ਸੋ ਤੁਸੀਂ ਵੀ ਦੇਖੀ ਹੈ ਤਾਂ ਕੋਈ ਵੀ ਇਦਾਂ ਦਾ ਕੋਈ ਸੀਨ, ਕੋਈ ਡਾਇਲੋਗ, ਕੁਝ ਵੀ ਇਦਾਂ ਦਾ ਨਹੀਂ ਹੈ, ਵਰਬਲ, ਨਾਨ ਵਰਬਲ, ਕਿ ਹਾਂ ਆਪਾਂ ਕਹੀਏ ਕਿ ਨਹੀਂ ਇੱਥੇ ਬੱਚਿਆਂ ਨੂੰ ਜਾਂ ਫੈਮਿਲੀ ਦੇ ਨਾਲ ਤੁਸੀਂ ਬੈਠ ਕੇ ਅਨਕੰਫਰਟੇਬਲ ਹੋ ਸਕਦੇ ਹੋ। ਸੋ ਇਹ ਵਾਕਈ ਪਰਿਵਾਰਕ ਫਿਲਮ ਆ। Thank you so much.